ਖੰਨਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਅਰੁਣ ਗੈਂਗ ਦੀ ਸਾਥਣ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਕਾਰਵਾਈ ਉਸ ਵਾਰਦਾਤ ਦੀ ਕੜੀ ਹੈ ਜਿੱਥੇ ਬੀਤੀ ਕੱਲ ਪਹਿਲਾਂ ਇੱਕ ਮੁਕਾਬਲੇ ਦੌਰਾਨ ਅਰੁਣ ਕੁਮਾਰ ਨਾਂ ਦਾ ਨਸ਼ੇੜੀ ਅਤੇ ਅਪਰਾਧੀ ਪੁਲਿਸ ਦੀ ਗੋਲੀ ਦੇ ਨਾਲ ਜ਼ਖਮੀ ਹੋ ਗਿਆ ਸੀ। ਗ੍ਰਿਫਤਾਰ ਕੀਤੀ ਗਈ ਔਰਤ ਦੀ ਪਹਿਚਾਣ ਮੰਡੀ ਗੋਬਿੰਦਗੜ੍ਹ ਦੀ ਸੰਤ ਕਲੋਨੀ ਵਾਸੀ ਰੇਖਾ ਵਜੋਂ ਹੋਈ ਹੈ, ਜੋ ਕਿ ਚੋਰੀ ਅਤੇ ਲੁੱਟ ਦੇ ਮਾਮਲਿਆਂ ਵਿੱਚ ਅਰੁਣ ਦੀ ਨਜ਼ਦੀਕੀ ਸਾਥਣ ਸੀ। ਆਓ ਦੇਖਦੇ ਹਾਂ ਖੰਨਾ ਤੋਂ ਪੱਤਰਕਾਰ ਧਰਮਿੰਦਰ ਸਿੰਘ ਦੀ ਇਹ ਵਿਸ਼ੇਸ਼ ਰਿਪੋਰਟ।
ਚੋਰ ਦੇ ਨਾਲ ਪੁਲਿਸ the exchange of fire the case ਵੀ ਹੋਇਆ ਸੀਗਾ ਤੇ ਅ, ਇੱਕ ਸਾਡੇ ਇੱਥੇ ਕੁਝ ਚੋਰੀਆਂ ਇੱਕ ਅਰੁਣ ਕੁਮਾਰ ਨਾਂ ਦੇ ਪਰਸਨ ਨੇ ਉਹਨੂੰ ਅ- ਅੰਜਾਮ ਦਿੱਤਾ ਸੀਗਾ। ਬਾਨਵੇਂ ਨੰਬਰ ਐਫ ਆਈ ਆਰ ਮਈ ਦੋ ਹਜ਼ਾਰ ਪੱਚੀ ਦੀ ਉਹਦੇ ਅਗੇਂਸਟ ਦਰਜ ਹੋਈ ਹੋਈ ਸੀਗੀ ਤੇ ਇਹਨੇ ਘਰ ਤੋਂ ਅ, ਇਹਨੇ ਵੀ ਅ, ਸੋਨੇ ਦੇ ਗਹਿਣੇ ਵਗੈਰਾ ਚੋਰੀ ਕੀਤੇ ਸੀਗੇ ਤੇ ਅ, ਉਹ ਤੋਂ ਬਾਅਦ ਦੌਰਾਨੇ ਤਫਤੀਸ਼ ਜਦੋਂ ਟਰੇਸ ਹੋਇਆ ਤੇ ਪਤਾ ਲੱਗਿਆ ਅਰੁਣ ਕੁ- ਕੁਮਾਰ ਨਾਂ ਦਾ ਪਰਸਨ ਹੈਗਾ ਤੇ ਇਹਨੂੰ ਫਿਰ ਫੜਿਆ ਗਿਆ ਤੇ ਇਹਦੇ ਕੋਲੋਂ ਵੀ ਕੁਝ ਰਿਕਵਰੀਆਂ ਹੋਈ, ਕੁਝ ਅੱਗੇ ਇਹਨੇ ਇੱਕ ਰੇਖਾ ਨਾਂ ਦੀ ਲੇਡੀ ਨੂੰ ਅੱਗੇ ਵੇਚਤੀ ਸੀਗੀ। ਆਪਣੇ ਕਹਿਣ ਮੁਤਾਬਿਕ ਅ, ਅ, ਨਸ਼ਾ ਕਰਨ ਦਾ ਆਦੀ ਹੈਗਾ ਤੇ ਇਹਨੇ ਉਹ ਜੋ ਰੇਖਾ ਨੂੰ ਜੋ ਅੱਗੇ ਜੁਐਲਰੀ ਵੇਚੀ ਤੇ ਉਦੋਂ ਅ, ਜੋ ਵੀ ਇਹਨੂੰ ਪੈਸੇ ਮਿਲੇ, ਉਹਦਾ ਇਹਨੇ ਨਸ਼ਾ ਨੁਸ਼ਾ ਖਰੀਦ ਕੇ he consumed some drugs also, as per his statement. ਉਦੋਂ ਬਾਅਦ ਇਹਨੇ ਅੱਗੇ ਦੱਸਿਆ ਕਿ ਜੋ ਵੀ ਇਹਨੇ ਚੋਰੀ ਕੀਤੀ ਸੀਗੀ ਇਸ ਇਨਸੀਡੈਂਟ ਦੇ ਵਿੱਚ, ਉਹ ਅੱਗੇ ਜੋ ਗੋਲਡ ਦੀ ਜੋ ਆਰਟੀਕਲ ਸੀਗੇ, ਇਹਨਾਂ ਇਹਨੇ ਕਿਤੇ ਲੁਕੋ ਕੇ ਰੱਖੀ ਹੋਈ ਸੀਗੀ ਤੇ ਜਦੋਂ ਰਿਕਵਰੀ ਦੇ ਲਈ ਇਹਨੂੰ ਉੱਥੇ ਲੈ ਕੇ ਗਏ, ਉੱਥੇ ਇੰਸਟੈਡ ਆਫ ਜੁਐਲਰੀ ਉੱਥੇ ਇਹਨੇ ਇੱਕ ਦੇਸੀ ਕੱਟਾ ਲੁਕੋ ਕੇ ਰੱਖਿਆ ਸੀਗਾ। ਇਹਨੇ ਉਹ ਕੱਢ ਕੇ ਪੁਲਿਸ ਦੇ ਉੱਪਰ ਫਾਇਰਿੰਗ ਕਰਕੇ ਭੱਜਣ ਦੀ ਨੀਅਤ ਨਾਲ ਫਾਇਰਿੰਗ ਕੀਤੀ ਤੇ ਭੱਜਣ ਦੀ ਕੋਸ਼ਿਸ਼ ਵੀ ਕੀਤੀ ਤੇ ਦੌਰਾਨੇ ਉਹ ਐਕਸਚੇਂਜ ਹੀ ਇਹਦੇ ਲੱਤ ਵਿੱਚ ਗੋਲੀ ਲੱਗੀ ਤੇ ਹੁਣ ਉਹ ਅ, ਜੇਰੇ ਇਲਾਜ ਹੈਗਾ ਤੇ ਸਿਵਲ ਹਸਪੀਟਲ ਦੇ ਵਿੱਚ ਉਹਦੇ- ਉਹਦਾ ਇਲਾਜ ਚੱਲ ਰਿਹਾ। ਇਹਦਾ ਵੀ ਫਿਰ ਕ੍ਰਾਈਮ ਰਿਕਾਰਡ ਵੀ ਅਸੀਂ ਦੌਰਾਨੇ ਇੰਟਰੋਗੇਸ਼ਨ ਨਿਕਲਿਆ ਤੇ ਇਹਨੇ ਕਾਫੀ ਸਾਰੀ ਚੋਰੀਆਂ ਅ, ਨੂੰ ਕਰਨ ਦਾ ਇਹਨੇ ਅ, ਹਾਮੀ ਭਰੀ ਹੈਗੀ। ਉਹਨਾਂ ਦੇ ਵਿੱਚੋਂ ਦੋ ਮੇਨ ਜੋ ਅ, ਪਹਿਲਾਂ ਦੇ ਅ, ਜੋ ਚੋਰੀ ਦੇ ਮੁਕੱਦਮੇ ਹੈ, ਉਹ ਤੁਹਾਡੇ ਨਾਲ ਵੀ ਅਸੀਂ ਸਾਂਝਾ ਕਰ ਦੇਂਗੇ। ਮੁਕੱਦਮਾ ਨੰਬਰ ਇੱਕ ਸੌ ਬਹੱਤਰ ਅ, ਦੋ ਹਜ਼ਾਰ ਚੌਵੀ ਦਾ ਸਦਰ ਖੰਨਾ ਦਾ, ਇੱਕ ਚੁਰਾਸੀ ਬਟਾ ਚੁਰਾਸੀ ਨੰਬਰ ਮੁਕੱਦਮਾ ਦੋ ਹਜ਼ਾਰ ਬਾਈ ਦਾ, ਉਹ ਸਿਟੀ ਟੂ ਖੰਨਾ ਦਾ। ਇਹਦੇ ਕੋਲੋਂ ਇਹਦੇ ਨਾਲ ਨਾਲ ਅ, ਕਿਉਂਕਿ ਸਨੈਚਿੰਗ ਵਗੈਰਾ ਵੀ ਕਰਦਾ ਸੀਗਾ ਤੇ ਇਹਦੇ ਕੋਲੋਂ ਸੱਤ ਮੋਬਾਈਲ ਫੋਨਸ ਵੀ ਰਿਕਵਰ ਹੋਏ ਤੇ ਇਹਦੇ ਨਾਲ ਨਾਲ ਕੁਝ ਜੋ ਇਹਨੇ ਚੋਰੀ ਅ, ਕੀਤੇ ਸੀਗੇ ਆਰਟੀਕਲਸ, ਉਹ ਵੀ ਇਹਦੇ ਕੋਲੋਂ ਰਿਕਵਰ ਹੋਏ।
ਮੈਮ, ਇਹਦੇ ਫੈਮਿਲੀ ਮੈਂਬਰ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ?
ਫੈਮਿਲੀ ਮੈਂਬਰਸ ਦੀ ਅਜੇ ਤੱਕ ਨਹੀਂ। ਨੇ ਘਰੇ ਵੜ ਕੇ ਚੋਰੀ ਕੀਤੀ ਸੀਗੀ ਰਾਤ ਵਿੱਚ ਜਦੋਂ ਬਾਹਰ ਸੋ ਰਹੇ ਸੀਗੇ ਛੱਤ ਦੇ ਉੱਪਰ, ਉਸ ਵੇਲੇ ਚੋਰੀ ਕੀਤੀ ਗਈ ਹੈ ਤੇ ਅ, ਚੋਰੀ ਕਰਨ ਦਾ ਆਦੀ ਹੈਗਾ। ਪੁਰਾਣੇ ਵੀ ਇਹਦੇ ਉੱਪਰ ਮੁਕੱਦਮੇ ਜੋ ਮੈਂ ਤੁਹਾਨੂੰ ਦੱਸੇ, ਉਹ ਵੀ ਨਿਕਲੇ। ਅ, ਖੰਨਾ ਜ਼ਿਲ੍ਹਾ, ਖੰਨਾ ਸਬ ਡਿਵੀਜ਼ਨ ਦੇ ਹੀ ਹੈ ਮੋਸਟਲੀ, ਬਟ ਇਹਨੇ ਹਾਮੀ ਭਰੀ ਹੈ, ਹੋਰ ਵੀ ਥਾਵਾਂ ਤੇ ਇਹਨੇ ਚੋਰੀਆਂ ਕੀਤੀ ਹੈ। ਨੰਬਰ ਆਫ ਫੋਨਸ ਜੋ ਰਿਕਵਰ ਹੋਏ, ਉਹ ਅ, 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 ਜੋ ਇਹ ਐਫ ਆਈ ਆਰਜ਼ ਉਹਨਾਂ ਤੋਂ ਘੱਟ ਹੈ, ਤਾਂ that means ਹੋਰ ਵੀ ਅੱਗੇ ਪਤਾ ਲੱਗੇਗਾ। ਤਫਤੀਸ਼ ਤੋਂ ਹੁਣ ਅੱਗੇ ਪਤਾ ਲੱਗੇਗਾ ਮੋਬਾਈਲ ਫੋਨਸ ਦਾ ਵੀ ਕਿ ਕਿੱਥੋਂ ਚੋਰੀ ਹੋਏ ਸੀਗਾ, ਉਹ ਵੀ ਸਾਰਾ ਟਰੇਸ ਹੋ ਜਾਏਗਾ।
ਤੁਸੀਂ ਇੱਕ ਰੇਖਾ ਨੂੰ ਗ੍ਰਿਫਤਾਰ ਕੀਤਾ।
ਹਾਂ, ਰੇਖਾ ਨੂੰ ਇਹਨੇ।
ਇਹ ਸਮਾਨ ਕਿ ਪਹਿਲਾਂ ਵੀ ਕਿਤੇ ਹੋਰ ਵੇਚਦਾ, ਉਹਨਾਂ ਨੂੰ ਕਿਸੇ ਨੂੰ ਟ੍ਰੇਸ ਕੀਤਾ ਤੁਸੀਂ?
ਨਹੀਂ, ਅੱਜ ਇਹਦੇ ਚੋਰੀ ਦੀ ਚੋਰੀ ਦਾ ਸਮਾਨ ਉਹਨੇ ਇਹਦੋਂ ਲਿੱਤਾ ਹੈਗਾ ਐਂਡ ਉਹਨੂੰ ਪਤਾ ਸੀਗਾ ਉਹਨੂੰ ਪਤਾ ਸੀਗਾ ਚੋਰੀ ਦਾ ਸਮਾਨ ਹੈਗਾ ਤੇ ਉਹ ਚੋਰੀ ਦੇ ਸਮਾਨ ਦੇ ਡੀਲ ਕਰਦੀ ਇਸ ਕਰਕੇ।
ਚੋਰੀ ਦਾ ਨਹੀਂ, ਜਿਹੜੇ ਹੋਰ ਦੋਸ਼ੀ ਨੇ ਜਿਨ੍ਹਾਂ ਨੂੰ ਪਹਿਲਾਂ ਸਮਾਨ।
ਅੱਗੇ ਅੱਗੇ ਕਰਨਾ ਹੈ।
ਤਾਂ ਖੰਨਾ 'ਚ ਪੁਲਿਸ ਮੁਕਾਬਲੇ ਵਿੱਚ ਇੱਕ ਖਤਰਨਾਕ ਲੁਟੇਰੇ ਨੂੰ ਗੋਲੀ ਲੱਗਣ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ। ਲੁਟੇਰੇ ਦੀ ਪਹਿਚਾਣ ਅਰੁਣ ਕੁਮਾਰ ਪੁੱਤਰ ਜਤਿੰਦਰ ਕੁਮਾਰ ਵਾਸੀ ਕਬਜ਼ਾ ਫੈਕਟਰੀ ਰੋਡ ਖੰਨਾ ਵਜੋਂ ਹੋਈ ਹੈ। ਸੋ ਮੁਲਜ਼ਮ ਅਨੇਕ ਚੋਰੀਆਂ ਤੇ ਲੁੱਟਾਂ ਖੋਹਾਂ ਦੇ ਮਾਮਲਿਆਂ ਦੇ ਵਿੱਚ ਪਹਿਲਾਂ ਤੋਂ ਹੀ ਲੋੜੀਂਦਾ ਸੀ। ਤਾਂ ਡੀਐਸਪੀ ਅੰਮ੍ਰਿਤਪਾਲ ਸਿੰਘ ਭਾਟੀ ਨੇ ਦੱਸਿਆ ਕਿ ਕਾਰਵਾਈ ਥਾਣਾ ਸਿਟੀ ਟੂ ਖੰਨਾ ਅਧੀਨ ਆਉਂਦੇ ਮਿਲਟਰੀ ਗਰਾਊਂਡ ਵਿੱਚ ਕੀਤੀ ਹੈ, ਜਿੱਥੇ ਕਿ ਮੁਲਜ਼ਮ ਨੇ ਬੱਤੀ ਬੋਰ ਪਿਸਤਲ ਦੇ ਨਾਲ ਪੁਲਿਸ ਉੱਤੇ ਗੋਲੀਬਾਰੀ ਕੀਤੀ ਹੈ ਤੇ ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਲੱਤ ਦੇ ਵਿੱਚ ਗੋਲੀ ਲੱਗੀ ਹੈ। ਤਾਂ ਤੁਰੰਤ ਉਸ ਨੂੰ ਸਿਵਲ ਹਸਪਤਾਲ ਖੰਨਾ ਦੇ ਵਿੱਚ ਦਾਖਲ ਕਰਵਾਇਆ ਗਿਆ।
ਇਹ ਜੀ ਸਾਡੇ ਕੋਲੇ ਅਰੁਣ ਕੁਮਾਰ son of Jatinder Kumar arrest ਕੀਤਾ ਹੋਇਆ ਸੀ ਐਫ ਆਈ ਆਰ ਨੰਬਰ ਬਾਨਵੇਂ ਚ, ਤੇ ਕਾਫੀ ਪੁਰਾਣਾ ਚੋਰ ਹੈ ਇਹ। ਹੁਣ ਵੀ ਪੰਜ ਮਹੀਨੇ ਦੀ ਸਜ਼ਾ ਕੱਟ ਕੇ ਆਇਆ ਇੱਕ ਸੌ ਬਹੱਤਰ ਬਟਾ ਚੌਵੀ ਮੁਕੱਦਮੇ 'ਚ, ਥਾਣੇ ਸਦਰ ਦਾ ਹੀ ਮੁਕੱਦਮਾ ਸੀ। ਜਨਵਰੀ 'ਚ ਇਹ ਬੇਲ ਤੇ ਆਇਆ ਤੇ ਆਉਂਦੇ ਸਾਰ ਇਹਨੇ ਫੇਰ ਆਪਦਾ ਚੋਰੀਆਂ ਦਾ ਤੇ ਸਨੈਚਿੰਗ ਦਾ ਸ਼ੁਰੂ ਕਰਤਾ ਸੀ ਕੰਮ। ਇਹਦੇ ਤੋਂ ਸੱਤ ਅੱਠ ਮੋਬਾਈਲ ਮਿਲੇ ਆ, ਜਿਹੜੇ ਲੋਕਾਂ ਨੇ ਆਪਦੇ ਆਪਦੇ ਮੋਬਾਈਲ ਪਛਾਣ ਵੀ ਕਰ ਲਏ ਆ, ਤੇ ਇਹਨੇ ਘਰਾਂ 'ਚ ਵੀ ਚੋਰੀਆਂ ਕੀਤੀਆਂ ਸੀ ਜਿੱਥੋਂ ਗੋਲਡ ਵਗੈਰਾ ਗਿਆ ਸੀ। ਅੱਜ ਇਹਨੇ ਆਈਓ ਕੋਲੇ ਇਨਸਾਫ ਕੀਤਾ ਵੀ ਮੇਰਾ ਕੁਝ ਗੋਲਡ ਲੁਕੋਇਆ ਹੋਇਆ ਇੱਥੇ ਆਰਮੀ ਗਰਾਊਂਡ ਦੇ ਜਿਹੜੇ ਖੰਡਰ ਹੈ ਇਹਨਾਂ 'ਚ। ਤੇ ਜਦੋਂ ਉਹਨੂੰ ਗੋਲਡ ਦੀ ਰਿਕਵਰੀ ਕਰਨ ਲੈ ਕੇ ਆਏ ਹੈ ਤੇ ਉਹਨੇ ਇੱਥੇ ਇੱਕ ਆਪਦਾ ਬੱਤੀ ਬੋਰ ਪਿਸਟਲ ਲੁਕੋਇਆ ਹੋਇਆ ਸੀ। ਉਹਨੇ ਉਹ ਪਿਸਟਲ ਕੱਢ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰਤੀ। ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ, ਜਿਹੜਾ ਉਹਦੇ ਇੱਕ ਲੱਤ 'ਚ, ਸੱਜੀ ਲੱਤ 'ਚ ਲੱਗਿਆ। ਉਹਨੂੰ ਇਲਾਜ ਲਈ ਸਿਵਲ ਹਸਪੀਟਲ ਭੇਜਿਆ। ਇੱਕ ਅਸੀਂ ਇੱਥੋਂ ਹੁਣ ਨਵੀਂ ਐਫ ਆਈ ਆਰ ਉਹਦੇ ਤਿੰਨ ਸੌ ਸੱਤ ਹੀ ਦੇ ਰਹੇ ਹਾਂ।
ਕਿੰਨੇ ਕੁ ਮੁਕੱਦਮੇ ਦਰਜ ਨੇ ਤੇ
ਇਹਦੇ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਇੱਕ ਤਾਂ ਸਾਡੇ ਸਦਰ ਖੰਨੇ ਦਾ ਹੀ ਮੁਕੱਦਮਾ ਦਰਜ ਹੈ। ਹੁਣ ਸਾਨੂੰ ਪਤਾ ਲੱਗ ਰਿਹਾ ਵੀ ਇਹ ਜਲੰਧਰ ਵੀ ਵਾਰਦਾਤਾਂ ਕਰਦਾ ਰਿਹਾ, ਸਮਰਾਲੇ ਵੀ ਕੀਤੀਆਂ। ਉਹ ਇਹਦੀ ਹੁਣ ਜਦੋਂ ਥੋੜਾ ਠੀਕ ਹੁੰਦਾ, ਇੰਟਰੋਗੇਸ਼ਨ ਚੱਲੂਗੀ, ਪਾਇਸ ਤੇ ਚੈੱਕ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਉਸ ਦਾ।
ਆਪਣੇ ਕਿਸੇ ਪੁਲਿਸ ਮੁਲਾਜ਼ਮ ਤਾਂ ਨਹੀਂ ਸੱਟ ਫੇਟ ਲੱਗੀ ਜਾਂ ਗੋਲੀ ਦੀ?
ਨਹੀਂ ਜੀ, ਉਹ ਸੱਟ ਤੋਂ ਬਚ ਗਿਆ। ਉਹਨੇ ਇੱਕੋ ਹੀ ਗੋਲੀ ਹਜੇ ਗੋਲੀ ਚਲਾਈ ਸੀ ਜਿਹੜੀ ਕੰਧ 'ਚ ਲੱਗੀ ਹੈ।
ਲੇਟੈਸਟ ਵਾਰਦਾਤ ਤੇ ਕਿਹੜੀ ਕੀਤੀ ਸੀ ਉਸਨੇ ਜੀ?
ਇਹਨੇ ਇੱਥੇ ਇੱਕ ਘਰ ਚੋਰੀ ਕੀਤੀ ਸੀ, ਉਹ 'ਚ ਕਾਫੀ ਗੋਲਡ ਵਗੈਰਾ ਚਲਾ ਗਿਆ ਸੀ। ਉਹੀ ਗੋਲਡ ਦੀ ਰਿਕਵਰੀ ਕਰਾਉਣ ਲੈ ਕੇ ਆਇਆ ਸੀ ਸਾਨੂੰ।
ਇਹਦੇ ਹੋਰ ਵੀ ਸਾਥੀ ਹੋ ਸਕਦੇ ਨਾਲ ਲੈ ਜੀ?
ਬਿਲਕੁਲ ਜੀ, ਉਹ ਹਜੇ।